ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸੱਜਰੀ ਸਵੇਰ ਹੋ ਚੁੱਕੀ ਹੈ ਜੀ ਤੇ ਸਾਡਾ ਪਲਾਨ ਹੈ ਜਿਹੜਾ ਅੱਜ ਟ੍ਰਿਪ ਲਈ ਸੀਗਾ ਤੇ ਪੈਕਿੰਗ ਵਗੈਰਾ ਹੋ ਗਈ ਆ ਤੇ ਕੁਛ ਕੁ ਕੱਪੜੇ ਰਹਿੰਦੇ ਅਸੀਂ ਬੈਗ 'ਚ ਪਾ ਲੈਣੇ ਆ। ਤੇ ਜਦੋਂ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ ਹਨਾ। ਤੇ ਹਾਂਜੀ, ਆਪਾਂ ਹੋ ਗਏ ਰੈਡੀ ਤੇ ਬੈਗ ਪੈਕ ਸਾਰਾ ਸਮਾਨ ਫਿੱਟ ਹੋ ਗਿਆ ਤੇ ਚੱਲੇ ਆ। ਥੱਲੇ ਕਾਰ ਖੜੀ ਆ ਹਨਾ, ਤੇ ਉਹ 'ਚ ਰੱਖਾਂਗੇ ਸਮਾਨ ਸਮੂਨ, ਰੱਖ ਲਿਆ ਗੁਰਵਿੰਦਰ ਨੇ ਜਾ ਕੇ। ਤੇ ਚੱਲਦੇ ਹਾਂ ਹੁਣ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜਰਨੀ ਕੀ ਆ ਆਪਣੀ ਹਨਾ। ਤੇ ਮਿਲਦੇ ਆ ਜਾ ਕੇ ਫਿਰ, ਦੱਸਦੇ ਆ ਤੁਹਾਨੂੰ ਐਮਸਟਰਡੈਮ 'ਚ ਕੀ ਕੁਛ ਆ ਨਾ। ਤੇ ਆਪਣਾ ਉੱਥੇ ਬੇਲੀ ਮਿਲਣਗੇ ਆਪਾਂ ਨੂੰ, ਮੇਰੇ ਪਿੰਡ ਦਾ ਮੁੰਡਾ ਨਾ ਇੱਕ, ਤੇ ਮਿਲਦੇ ਆ ਜਾ ਕੇ ਉਹਨੂੰ, ਕਰਦੇ ਆ ਹੈਲੋ ਹਾਈ ਉਹਦੇ ਨਾਲ। ਜਿੱਥੇ ਇੰਗਲੈਂਡ ਆਏ ਆ ਮੁਲਾਕਾਤ ਨਹੀਂ ਹੋਈ ਸਾਡੀ, ਤੇ ਜਾ ਕੇ ਦੇਖਦੇ ਆ ਕੀ ਹਾਲ ਚਾਲ ਨੇ। ਅੱਜ ਧੁੰਦ ਪੈਣ ਲੱਗੀ ਲੀਡਸ ਦੇ ਵਿੱਚ, ਪਹਿਲਾਂ ਬਹੁਤ ਗਰਮੀ ਪਈ ਜਾਂਦੀ ਸੀਗੀ। ਤੇ ਬਾਕੀ ਉੱਥੇ ਜਾ ਕੇ ਦੇਖਦੇ ਆ ਮੌਸਮ ਕਿਹੋ ਜਿਹਾ ਹੋਊਗਾ। ਤੇ ਤਿਆਰੀ ਕਰ ਰੱਖੀ ਆ ਪੂਰੀ ਤੇ ਗੱਡੀ ਗੁੱਡੀ ਉੱਥੇ ਪਾਰਕ ਕਰਕੇ ਅਸੀਂ ਤੇ ਦੁਬਾਰਾ ਫਲਾਈਟ ਫੜ ਲੈਣੀ ਆ ਉੱਥੋਂ ਮੈਨਚੈਸਟਰ ਤੋਂ। ਤੇ ਨਾਲ ਹੀ ਆਪਾਂ ਦੇਖਦੇ ਆ ਜਾ ਕੇ ਉੱਥੇ ਤੇ ਕੀ ਮਾਹੌਲ ਆ, ਕਿੱਦਾਂ ਦਾ। ਤੇ ਆਪਾਂ ਰਾਹ ਚੋਂ ਰਾਹ ਚੋਂ ਸਮਾਨ ਵੀ ਚੱਕਣਾ ਕੁਛ ਕੁ, ਤੇ ਦੋ ਸਮਾਨ ਚੱਕ ਕੇ ਅਸੀਂ ਮੈਨਚੈਸਟਰ ਪਾਰਕ ਕਰਕੇ ਗੱਡੀ, ਤੇ ਉੱਥੇ ਆਪਣੇ ਪਿੰਡ ਦਾ ਮੁੰਡਾ ਵੀ ਆ ਰਿਹਾ ਹੈਗਾ ਉੱਥੇ ਹਨਾ, ਅੱਗੇ ਜਾ ਕੇ ਆਪਾਂ Netherland, ਤੇ ਉਹ ਫਸਟ ਟਾਈਮ ਮਿਲਣਾ ਉਹਨੂੰ ਇੱਥੇ ਯੂਕੇ ਆਇਆ ਹੋਇਆ, ਜਦੋਂ ਦਾ ਆਪਾਂ ਮੁਲਾਕਾਤ ਨਹੀਂ ਹੋਈ ਕਦੇ ਉਹਦੇ ਨਾਲ। ਤੇ ਜਾ ਕੇ ਦੇਖਦੇ ਆ ਤੇ ਕੀ ਬਣਦਾ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਕੀ ਹਾਲ ਚਾਲ ਨੇ ਸਾਡੇ। ਤੇ ਬੜਾ ਵਧੀਆ ਮਾਹੌਲ ਅੱਜ ਦੇਖੋ। ਇਹ ਟ੍ਰੈਮ ਸਟੇਸ਼ਨ ਹੈ ਜੀ ਮੈਨਚੈਸਟਰ ਦਾ, ਤੇ ਟਿਕਟ ਆਪਾਂ ਇੱਥੋਂ ਬਾਏ ਕਰ ਲਈ ਆ ਇਸ ਮਸ਼ੀਨ ਤੋਂ। ਤੇ ਹੁਣ ਇੱਥੋਂ ਇੱਥੋਂ ਆਊ ਸਿੱਧੀ ਏਅਰਪੋਰਟ ਵਾਲੀ, ਉਹ ਆ ਗਈ ਆ, ਉਹ ਚੜ੍ਹਦੇ ਆ ਅਸੀਂ ਤੇ ਦਿਖਾਉਂਦੇ ਆ ਤੁਹਾਨੂੰ ਟ੍ਰੈਮ ਸ਼ੇਅਰ ਆਹੀ ਜਾਊ।
ਓਕੇ ਓਕੇ, ਠੀਕ ਹੈ ਜੀ।
ਇਹੀ ਜਾਊ ਮੈਨੂੰ ਲੱਗਦਾ। ਮੈਨਚੈਸਟਰ ਏਅਰਪੋਰਟ ਤੇ ਪਹੁੰਚ ਗਏ ਆ ਜੀ ਤੇ ਆਹ ਟ੍ਰੈਮ 'ਚ ਉਤਰੇ ਆ। ਟ੍ਰੈਮ ਵੀ ਨਾ ਇੱਥੇ ਮਤਲਬ ਸੜਕਾਂ ਤੇ ਚੱਲਦੀ ਆ ਜਿਹੜੀ ਰੇਲ ਗੱਡੀ ਆਪਣੀ ਹੈ ਨਾ। ਤੇ ਜਾ ਕੇ ਹੁਣ ਚੈੱਕ ਇਨ ਕਰਦੇ ਆ ਏਅਰਪੋਰਟ ਤੇ। ਆਲ ਟਰਮੀਨਲਸ ਇੱਧਰਲੀ ਸਾਈਡ ਨੇ ਹਨਾ। ਤੇ ਦੇਖਦੇ ਆ ਜਾ ਕੇ, ਆਪਾਂ ਜਾਣਾ ਇੱਕ ਨੰਬਰ ਟਰਮੀਨਲ ਤੇ, ਤੇ ਇੱਥੇ ਈਜ਼ੀ ਜੈਟ ਆਉਣੀ ਆ।
ਅਸੀਂ ਦੋਨੇ ਆਏ ਆ ਤਾਂ ਕਰਕੇ ਕੁਛ ਨਾ ਕੁਛ ਤਾਂ ਹੋਣਾ ਬਣਦਾ ਸੀ। ਤੇ ਆ ਵੀ ਬੰਦ ਪਈ ਆ, ਤੇ ਦੇਖਦੇ ਆਂ ਅੱਗੇ ਜਾ ਕੇ ਕੀ ਸਿਸਟਮ ਆ। ਉਹ ਖੜੇ ਜਹਾਜ਼, ਤੇ ਜਾਵਾਂਗੇ ਹੁਣ ਅੱਗੇ ਜਾ ਕੇ। ਆ ਪਾਰਕਿੰਗ ਆ ਗੱਡੀਆਂ ਦੀ ਮੈਂਚੈਸਟਰ ਏਅਰਪੋਰਟ ਤੇ। ਸੈਕਿੰਡ ਟਾਈਮ ਆਏ ਆਪਾਂ, ਪਿੰਡੋਂ ਚੜ੍ਹ ਕੇ ਪਹਿਲਾਂ ਇੱਥੇ ਆਏ ਸੀ। ਤੇ ਇੱਧਰ ਵੀ ਪਾਰਕਿੰਗ ਆ, ਉਹ ਜਹਾਜ਼ ਖੜੇ ਆ ਉੱਧਰ। ਤੇ ਟਰਮੀਨਲ ਇੱਕ ਤੇ ਜਾਣਾ ਆਪਾਂ ਨੇ। ਦੇਖਦੇ ਆ ਜਾ ਕੇ ਕੀ ਬਣਦਾ ਫਿਰ, ਕਿਹੜੇ ਭਾਅ ਵਿਕਦੀ ਹੈ, ਤੇ ਦਿਖਾਉਣੇ ਤੁਹਾਨੂੰ ਅੱਗੇ ਅੱਗੇ, ਹਨਾ। ਗੱਡੀ ਟੰਗ ਰੱਖੀ ਇਹਨਾਂ ਨੇ ਮੈਂਚੈਸਟਰ ਵਾਲਿਆਂ ਨੇ, ਤੇ ਫੁੱਲ ਕਰਾਊਡੀ ਹੋ ਰਿਹਾ ਹੈਗਾ ਕਿਉਂਕਿ ਵਕੇਸ਼ਨ ਚੱਲ ਰਹੀਆਂ ਨੇ ਹੁਣ, ਐਂਡ ਵਕੇਸ਼ਨ ਨੇ, ਸਾਰੇ ਘਰਾਂ ਬਾਰਾਂ ਨੂੰ ਜਾ ਰਹੇ ਆ, ਆਪਣੇ ਘੁੰਮਣ ਜਾ ਰਹੇ ਸਾਡੇ ਵਰਗੇ। ਤੇ ਗੁਰਵਿੰਦਰ ਫਲਾਈਟ ਚੈੱਕ ਕਰ ਰਿਹਾ ਆਪਣੀ ਟਾਈਮਿੰਗ ਕਦੋਂ ਆ ਫਲਾਈਟ ਦੀ। ਤੇ ਇਹ ਤੋਂ ਬਾਅਦ ਦੇਖਦੇ ਆ, ਪੰਦਰਾਂ ਦਸ, ਪੰਦਰਾਂ ਦਸ ਤੇ ਆ। Thank you.
Bye, take care.
ਉੱਤਰ ਗਈ ਜਹਾਜ਼ ਚੋਂ, ਤੇ ਜਹਾਜ਼ ਚੜ੍ਹੀ ਜਾਂਦੇ ਉਤਰੀ ਜਾਂਦੇ ਇੱਥੇ। ਹਾਂਜੀ, ਫਿਰ ਡੇਢ ਘੰਟੇ ਨਾ ਸਾਨੂੰ ਇਮੀਗ੍ਰੇਸ਼ਨ 'ਚ ਰੋਕੀ ਰੱਖਿਆ, ਤੇ ਡੇਢ ਘੰਟੇ ਬਾਅਦ ਸਾਡੀ ਜਦੋਂ ਸੁੱਟਾ ਆ ਪਾਸਪੋਰਟ ਦਿੱਤਾ ਸਾਨੂੰ ਉਹਨਾਂ ਨੇ, ਫਿਰ ਹੁਣ ਅਸੀਂ ਇੱਥੇ ਆਏ ਆ। ਤੇ ਆ ਕੇ ਗੱਲਬਾਤ ਦੇਖਦੇ ਹਾਂ ਹੁਣ, ਖਾਣੇ ਪੀਣੇ, ਕੋਈ ਕਾਰ ਦੇਖਦੇ ਆ ਰੈਂਟ ਤੇ ਲੈਂਦੇ ਆ, ਹਨਾ। ਤੇ ਉਹਨਾਂ ਕਾਫੀ ਕੁਝ ਪੁੱਛਿਆ ਸਾਨੂੰ ਯਾਰ ਏਅਰਪੋਰਟ ਤੇ, ਹਨਾ। ਇੱਥੇ ਕਹਿੰਦੇ ਵੀ ਇਦਾਂ ਕਰਕੇ ਮੇਰਾ ਵੀਜ਼ਾ ਪੁਰਤਗਾਲ ਦਾ ਸੀਗਾ ਤੇ ਮੈਂ Netherland ਫਿਰਦਾ, ਤਾਂ ਕਰਕੇ ਉਹ ਕਹਿੰਦੇ ਵੀ ਮਤਲਬ ਕੀ ਹੈ ਤੇਰਾ ਇਦਾਂ। ਤਾਂ ਕਰਕੇ ਹੁਣ ਕਾਰ ਰੈਂਟ ਤੇ ਲੈਂਦੇ ਹਾਂ ਆਪਾਂ। ਤੇ ਉਹ ਸਾਹਮਣੇ ਹੈਗਾ ਰੈਂਟ ਕਾਰ ਵਾਸਤੇ, ਤੇ ਉਹ ਸਿਕਸਟ ਵਾਲਿਆਂ ਤੋਂ ਦੇਖਦੇ ਹਾਂ ਆਪਾਂ ਕਿੱਥੋਂ ਮਿਲਦਾ ਗਾ। ਤੇ ਇੱਥੇ ਅਲੱਗ-ਅਲੱਗ ਕੰਪਨੀਆਂ ਨੇ ਸਾਰੀਆਂ, ਤੇ ਦਿਖਾ ਦਈਏ ਤੁਹਾਨੂੰ। ਸਿਕਸਟ ਵਾਲੇ, ਯੂਰੋ ਐਂਡ ਹਰਟਸ ਵਾਲੇ ਨੇ। ਦੇਖਦੇ ਹਾਂ ਆਪਾਂ ਕਿਹਤੋਂ ਕਾਰ ਕਰਦੇ ਹਾਂ ਰੈਂਟ ਤੇ, ਹਨਾ। ਸਿਕਸਟ ਵਾਲਿਆਂ ਦੇ ਕਾਫੀ ਲੰਬੀ ਲਾਈਨ ਲੱਗੀ ਹੋਈ ਆ।
ਆ ਕਿਊ ਚ ਲੱਗਣਾ ਪੈਣਾ।
ਤੇ ਖੜਦੇ ਹਾਂ ਆਪਾਂ, ਦੇਖਦੇ ਹਾਂ ਕੀ ਬਣਦਾ ਕਰਦਾ ਗਾ। ਤੇ ਆਪਣਾ ਯਾਰ ਇੱਥੇ ਉਹ ਚ ਰੋਕ ਲਿਆ ਜੀ, ਤਾਂ ਕਰਕੇ ਥੋੜ੍ਹਾ ਜਿਹਾ ਸਾਨੂੰ ਡਿਸਟਰਬੈਂਸ ਜ਼ਿਆਦਾ ਹੋਈ। ਤੇ ਹੁਣ ਦੇਖਦੇ ਹਾਂ ਕਾਰ ਕਿਹੜੀ ਰੈਂਟ ਤੇ ਮਿਲਦੀ ਹੈ ਸਾਨੂੰ, ਦੇਖਦੇ ਹਾਂ ਘੁੰਮਣ ਲਈ, ਹਨਾ। ਤੇ ਇਹ ਤੋਂ ਬਾਅਦ ਹੋਟਲ ਪਹੁੰਚ ਕੇ ਕਰਾਂਗੇ ਗੱਲਬਾਤ ਫਿਰ ਕੀ ਬਣਦਾ। ਤੇ ਦੇਖਦੇ ਹਾਂ ਹੁਣ ਕੀ ਬਣਦਾ ਗਾ।
ਜੀ ਗੱਡੀ ਕਰਤੀ ਜੀ ਪਾਰਕ ਆਪਾਂ ਨੇ ਤੇ ਆਪਾਂ ਆਪਣੇ ਹੋਟਲ ਪਹੁੰਚ ਗਏ ਹਾਂ, ਹੈਂਪਟਨ ਹੈਂਪਟਨ ਬਾਏ ਹਿਲਟਨ। ਤੇ ਇੱਥੇ ਦੂਸਰੀ ਸਾਈਡ ਡਰਾਈਵਿੰਗ ਆ, ਤਾਂ ਕਰਕੇ ਅਸੀਂ ਹੌਲੀ ਹੌਲੀ ਲੈ ਕੇ ਆਏ ਹਾਂ ਗੱਡੀ, ਸਾਨੂੰ ਹੁੰਦਾ ਹੀ ਹੈ ਨਾ। ਤੇ ਦੇਖਦੇ ਹਾਂ ਜਾ ਕੇ ਰੂਮ ਵਗੈਰਾ ਦਾ ਰਿਵਿਊ ਲੈਂਦੇ ਹਾਂ ਜਾ ਕੇ, ਹੈਂਪਟਨ ਬਾਏ ਹਿਲਟਨ ਕਿੱਦਾਂ ਦਾ ਹੈਗਾ। ਤਾਂ ਫਾਈਵ ਸਟਾਰ ਰੇਟਿੰਗ ਹੈ ਇਹਦੀ, five to out of five. ਤੇ ਦੇਖਦੇ ਹਾਂ ਜਾ ਕੇ। ਤੇ ਉੱਧਰ ਗੈਰੀ ਹੋਣੀ ਗੱਲ ਕਰੀ ਜਾਂਦੇ ਅੱਗੇ, ਕੀ ਬਣਦਾ ਪੁੱਛਦੇ ਆ ਉਹ ਰੂਮ ਰਾਮ ਦਾ। ਆਪਾਂ ਲਿਫਟ ਰਾਹੀਂ ਉੱਤੇ ਆ ਗਏ ਹਾਂ, ਥਰਡ ਫਲੋਰ ਤੇ ਆਪਣਾ ਰੂਮ ਹੈ ਜੀ। ਤੇ ਆਹ ਆਪਣਾ ਰੂਮ ਹੈ ਤਿੰਨ ਸੌ ਤੇਰਾਂ ਨੰਬਰ। ਤੇ ਅੰਦਰ ਵੜਦੇ ਹਾਂ ਸਾਰੀ, ਇੱਧਰ ਬਾਥਰੂਮ ਹੈ ਜੀ ਤੇ ਇੱਧਰ ਕੈਮਰਾ ਸਾਹਮਣੇ ਤੇ
ਚਲ ਆ ਜਾਓ ਥੱਲੇ ਰੋਟੀ ਕਰਨੀ।
ਟੀਵੀ ਹੈ, ਕਿੰਗ ਸਾਈਜ਼ ਬੈੱਡ। ਤੇ ਇੱਧਰ ਵਿਊ ਹੈ, ਇਸ ਮਾਰਨਿੰਗ ਦਿਖੂਗਾ ਆਪਾਂ ਨੂੰ, ਇਸ ਟਾਈਮ ਤਾਂ ਨਹੀਂ ਦਿਖ ਰਿਹਾ ਜ਼ਿਆਦਾ। ਤੇ
ਆ ਬ੍ਰਿਟਿਸ਼ ਪਾਸਪੋਰਟ ਦਾ ਧਿਆਨ ਰੱਖੀ ਮੇਰਾ।
ਰੱਖ ਦੇ।
ਹੈ ਆ ਜਾ।
ਤੇ ਇਹਨਾਂ ਨੇ ਅੱਜ ਇੱਕ ਲੋਕਰ ਵੀ ਦਿੱਤਾ ਹੋਇਆ, ਇੱਦਾਂ ਲੋਕਰ ਆ ਕੁਛ, ਤੇ ਇਹਦੇ ਵਿੱਚ ਰੱਖ ਸਕਦੇ ਆਪਾਂ ਕੁਛ ਵੀ। ਤੇ ਬਾਕੀ ਕਰਦੇ ਆ ਤੁਹਾਨੂੰ ਥੱਲੇ ਜਾ ਕੇ ਖਾਂਦੇ ਆ ਜੀ ਰੋਟੀ ਤੇ ਦਿਖਾਉਣਾ ਜਾ ਕੇ, ਫਿਰ ਚੱਲਦੇ ਆ ਸਿਟੀ ਸੈਂਟਰ, ਦੇਖਦੇ ਆ ਜਾ ਕੇ ਕੀ ਬਣਦਾ ਗਾ।
ਫਿਰ ਚੱਲਦੇ ਆਂ ਸਿਟੀ ਸੈਂਟਰ।
ਤੇ ਲਾਈਟ ਲਾਈਟ ਲਾਈ ਮਾੜੀ ਜਿਹੀ।
ਲਓ ਜੀ,
ਤੇ ਸਿਟੀ ਸੈਂਟਰ ਜਾ ਕੇ ਦਿਖਾਉਂਦੇ ਆ, ਫਿਰ ਦੇਖਦੇ ਆ ਉੱਥੇ ਆਪੇ ਏਰੀਆ ਦਾ ਹਿਸਾਬ ਕਿਤਾਬ ਕੀ ਇੱਥੇ ਸਿਟੀ ਸੈਂਟਰ ਦਾ, ਲੀਡਸ ਨੂੰ ਕਿੰਨਾ ਕੁ ਰਸ਼ ਹੁੰਦਾ ਗਾ, ਤੇ ਜਾ ਕੇ ਪਤਾ ਲੱਗੂਗਾ। ਦੇਖਦੇ ਆ ਆਪਾਂ ਕੀ ਕੀ ਬਣਦਾ ਨਾ। ਹਾਂਜੀ, ਆਪਾਂ ਹੋ ਗਏ ਤਿਆਰ, ਰੈਡੀ ਜਾਣ ਵਾਸਤੇ ਹੋ ਗਏ ਰੈਡੀ। ਤੇ ਹੁਣ ਚੱਲੇ ਆਪਾਂ ਕਿਹੜੇ ਵਿਲੇਜ ਚੱਲੇ ਆ?
ਵਿੰਡਮਿਲ ਦਾ ਨਾਮ ਨਹੀਂ ਪ੍ਰੋਨਾਂਸ ਕਰਨਾ ਆਉਂਦਾ, ਬਹੁਤ ਔਖਾ ਹੈ Netherland ਦੀ ਲੈਂਗੁਏਜ ਚ।
ਤੇ ਬੜਾ ਵਧੀਆ, ਉੱਥੇ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ ਨਾ। ਸਪੈਸ਼ਲੀ ਕੀ ਆ ਉੱਥੇ?
ਵਿੰਡਮਿਲ ਬਣੀਆਂ ਹੁੰਦੀਆਂ ਪੁਰਾਣੀਆਂ, ਉੱਥੇ ਚੀਜ਼ ਚੂਜ਼ ਬਣਦਾ ਹੋਰ ਆ।
ਅੱਛਾ, ਮਿਲਸ ਬਣਿਆ। ਅੱਛਾ ਅੱਛਾ
ਇੱਕ ਬੋਟਿੰਗ ਵਾਲਾ ਵਿਲੇਜ ਆ, ਉੱਥੇ ਇਕੱਲੀਆਂ ਬੋਟ ਹੀ ਚੱਲਦੀਆਂ ਤੇ ਕੋਈ ਕਾਰ ਨਹੀਂ ਚੱਲਦੀ ਜਾਂ ਸਾਈਕਲ ਚੱਲਦਾ, ਉਹ ਵੀ ਫੁੱਟਪਾਥ ਬਣਿਆ, ਉਹ ਤੇ ਸਿਰਫ ਸਾਈਕਲ ਚਲਾ ਸਕਦੇ ਹੋ।
ਅੱਛਾ, ਠੀਕ ਹੈ।
ਤੇ ਸਾਰੇ ਪਿੰਡ 'ਚ ਕਿਸੇ ਦੇ ਘਰੇ ਵੀ ਜਾਣਾ ਤੁਸੀਂ, ਬਾਈ ਬੋਟ ਜਾਣਾ ਪੈਂਦਾ।
ਹੂੰ ਬਾਈ ਬੋਟ।
ਹਾਂ
ਬੜਾ ਵਧੀਆ ਲੱਗਦਾ ਐਕਸਪੀਰੀਅੰਸ, ਬਹੁਤ ਚੰਗਾ ਐਕਸਪੀਰੀਅੰਸ ਹੋਣਾ ਹੈਗਾ ਕਿਉਂ ਫਸਟ ਟਾਈਮ ਆ ਨਾ। ਤੇ ਦੇਖਾਂਗੇ ਬੋਟ ਬਾਟ ਦੀਆਂ ਰਾਈਡਾਂ ਰੂਡਾਂ ਵਗੈਰਾ ਕੀ ਹਿਸਾਬ ਕਿਤਾਬ ਆ। ਪਾਣੀ 'ਚ ਵਸਿਆ ਹੋਇਆ ਸ਼ਹਿਰ ਪਾਣੀ।
ਹਾਂ, ਪਾਣੀ ਚ ਹੈ। ਗਲੀਆਂ ਸਾਰੀਆਂ ਗਲੀਆਂ 'ਚ ਪਾਣੀ ਆ ਉਹਨਾਂ ਦੀ।
ਅੱਛਾ, ਇਹ ਮਤਲਬ ਪਾਣੀ ਪਾਣੀ ਆ ਨਰਾ।
ਹਾਂ,
ਤੇ ਜਾ ਕੇ ਦੇਖਦੇ ਆ, ਦਿਖਾਉਂਦੇ ਆ ਤੁਹਾਨੂੰ ਵੀ ਆ ਕੇ, ਕਿਉਂਕਿ ਆਪਣਾ ਵੀ ਫਸਟ ਟਾਈਮ ਆ, ਥੋੜਾ ਜਿਹਾ ਐਕਸਾਈਟਮੈਂਟ ਵੀ ਜ਼ਿਆਦੇ ਆ।
ਤੇ ਜਾ ਕੇ ਪਤਾ ਲੱਗੂਗਾ। ਤੇ ਆਪਣੇ ਨਾਲ ਵਾਲੇ ਰੂਮ 'ਚ ਆਪਣੇ ਪਿੰਡ ਦਾ ਮੁੰਡਾ ਰੈਡੀ ਰੈਡੀ ਵੀ ਹੋਈ ਜਾਂਦਾ, ਤੇ ਜਦੋਂ ਆਉਂਦਾ ਗਾ ਫਿਰ ਕਰਦੇ ਉਹਦੇ ਨਾਲ ਵਾਰਤਾਲਾਪ ਵੀ ਕਿੱਦਾਂ ਦਾ ਲੱਗਿਆ ਐਕਸਪੀਰੀਅੰਸ ਹਨਾ। ਰਾਤ ਚੰਗਾ ਹੋਟਲ ਆ, ਵਧੀਆ। ਤੇ ਜਦੋਂ ਤੁਸੀਂ ਐਮਸਟਰਡਮ ਆਉਣਾ ਤਾਂ ਯਾਰ ਹੈਂਪਟਨ ਇਹਨੇ ਬਜਟ ਆ ਤੇ ਬੈਸਟ ਹੈ ਅਕੋਰਡਿੰਗ ਹੈ ਨਾ, ਤੇ ਐਜ਼ ਅ ਸਟੂਡੈਂਟ ਹੋ ਨਾ ਤੇ ਬਹੁਤ ਵਧੀਆ ਯਾਰ। ਤੇ ਕਿਉਂਕਿ ਬ੍ਰੇਕਫਾਸਟ ਵਗੈਰਾ ਵੀ ਵਧੀਆ, ਸਾਰਾ ਕੁਝ ਸਿਸਟਮ, ਤੇ ਬਾਕੀ ਤਾਂ ਆਲ ਜਮਾ ਬੈਸਟ ਆ ਸਾਰਾ ਕੁਝ। ਬਾਕੀ ਜਾ ਕੇ ਦੇਖਦੇ ਆ ਉੱਥੇ ਕੀ ਬਣਦਾ, ਤੇ ਜਾ ਕੇ ਗੱਡੀ ਗੁੱਡੀ ਸਟਾਰਟ ਕਰਦੇ ਆ ਤੇ ਫਿਰ ਦੱਸਦੇ ਆ ਤੁਹਾਨੂੰ। ਤੇ ਬਾਕੀ ਆਊਟਫਿਟ ਨੂੰ ਦਿਓ ਸਟਾਰ ਕਿੰਨੇ ਦਿੰਦੇ ਹੋ ਨਾ। ਕਰਤੀ ਉਹਨੂੰ ਕਾਲ ਆਉਂਦਾਗਾ ਦੀਪੂ। ਕਿਆ ਬਾਤ ਆ ਬਾਈ, ਕਿਆ ਬਾਤ ਹੈ,
ਹਾਂਜੀ ਮੁੰਡਿਓ, ਕੀ ਹਾਲ ਚਾਲ ਸਾਰਿਆਂ ਦਾ?
ਕਿਆ ਬਾਤ ਹੈ। ਇਹ ਇਹ ਮੇਰੇ ਪਿੰਡ ਦਾ ਮੁੰਡਾ ਜੀ, ਇਹ ਮੇਰੇ ਨਾਲ ਪੜ੍ਹਦਾ ਰਿਹਾ ਹੈਗਾ ਨਾ, ਤੇ ਪੱਕੇ ਯਾਰ ਬੇਲੀ।
ਪੱਕੇ ਯਾਰ।
ਇੱਥੇ Netherland ਮਿਲਿਆ ਮੈਨੂੰ ਇੱਥੇ ਆ ਕੇ। ਸਾਡੀ ਮਤਲਬ ਹੈ ਨਹੀਂ ਸੀਗਾ ਇੱਦਾਂ ਵੀ ਆਉਣ ਜਾਣ ਦਾ ਹਨਾ ਦੋਨਾਂ ਦਾ, ਪਰ ਇੱਥੇ ਆ ਕੇ ਮਿਲਿਆ ਸਾਨੂੰ।
ਉਹਦਾ
ਤੇ ਜਦੋਂ ਇੱਥੇ ਆਇਆ ਸਟੋਰੀ ਦੇਖੀ ਮੇਰੀ, ਤਾਂ ਫਿਰ ਅਸੀਂ ਇਕੱਠੇ ਹੀ ਇੱਥੇ ਰੂਮ ਰਾਮ ਬੁੱਕ ਕਰ ਲਿਆ। ਤੇ ਕਿੱਦਾਂ ਲੱਗਿਆ ਫਿਰ ਹੋਟਲ ਦਾ ਐਕਸਪੀਰੀਅੰਸ? ਹੋਟਲ ਕਿੱਦਾਂ, ਠੀਕ ਹੈ ਕਿ ਨਾ?
ਹੋਟਲ ਠੀਕ ਹੈ ਯਾਰ, ਬਹੁਤ ਵਧੀਆ ਯਾਰ, ਨੰਬਰ ਵਨ।
ਵਧੀਆ ਹੋਟਲ ਹੈ ਨਾ, ਨੰਬਰ ਵਨ ਆ। ਬ੍ਰੇਕਫਾਸਟ ਵੀ ਬੜਾ ਵਧੀਆ ਸੀਗਾ।
ਬਹੁਤ ਵਧੀਆ ਯਾਰ, ਆਨੰਦ ਆ ਗਿਆ, ਫਰੈਸ਼ ਜੂਸ, ਸਭ ਕੁਝ, Everything nice ਮੈਨ।
ਹਾਂ ਜਮਾ ਐਵਰੀਥਿੰਗ is good. ਤੇ ਨਾਈਟ ਜਿਹੜਾ ਨਾਈਟ ਦਾ ਕਿੱਦਾਂ ਸੀ? ਵਧੀਆ ਐਕਸਪੀਰੀਅੰਸ ਸੀਗਾ,
ਨਾਈਟ ਦਾ ਵੀ ਐਕਸਪੀਰੀਅੰਸ ਬਹੁਤ ਨਾਈਸ ਸੀ, ਬਹੁਤ ਵਧੀਆ ਲੱਗਿਆ ਨਾਈਟ ਆਊਟ ਕਰਕੇ।
ਬੜਾ ਚੰਗਾ ਸੀਗਾ।
ਹਾਂ,
ਤੇ ਹੁਣ ਚੱਲੇ ਆਪਾਂ ਵਿੰਡ ਮਿਲ ਤੇ ਇੱਥੇ ਜਾ ਕੇ ਦੇਖਦੇ ਹਾਂ ਕੀ ਹਿਸਾਬ ਦਾ, ਹਾਂ ਕੀ ਬਣਦਾ।
ਫਿਰ ਤੁਹਾਨੂੰ ਦੱਸਦੇ ਅੱਗੇ ਹਿਸਾਬ ਕਿਤਾਬ ਕੀ ਹੈ ਅੱਗੇ ਦਾ।
ਤੇ ਹੋਰ ਦੱਸੋ, ਠੀਕ ਠਾਕ ਜਮਾ?
ਤੇ ਚਲੋ ਚਲੋ ਚੱਲੀਏ ਕਰਾਂ, ਲੇਟ ਹੁੰਦੇ ਆਪਾਂ।
ਚਲੋ ਫਿਰ ਚੱਲੀਏ ਫਿਰ, ਚਲੋ ਮਿਲਦੇ ਹਾਂ ਜੀ। ਹਾਂਜੀ, ਹੁਣ ਆਪਾਂ ਚੱਲੇ ਆ ਨਵੀਂ ਲੋਕੇਸ਼ਨ ਤੇ, ਮਿਡ ਮਿਲਸ। ਤੇ ਇੱਥੇ ਸਮਥਿੰਗ ਥੋੜਾ ਜਿਹਾ ਨਾ ਡਿਫਰੈਂਟ ਜਿਹੀ ਲੱਗਦੀ ਹੈ ਗੱਡੀ ਚਲਾਉਣੀ, ਕਿਉਂਕਿ ਲੈਫਟ ਸਾਈਡ ਹੈ ਤੇ ਸਟੀਅਰਿੰਗ, ਤੇ ਯੂਕੇ ਦੇ ਵਿੱਚ ਰਾਈਟ ਸਾਈਡ ਹੁੰਦਾ ਜਿਵੇਂ ਇੰਡੀਆ ਨਾ ਆਪਣੇ, ਤੇ ਥੋੜਾ ਜਿਹਾ ਔਕਵਰਡ ਜਿਹਾ ਲੱਗਦਾ, ਬਟ ਠੀਕ ਹੈ, ਮੈਨੇਜ ਕਰ ਰਹੇ ਹਾਂ ਆਪਾਂ। ਬੜਾ ਵਧੀਆ ਲੱਗ ਰਿਹਾ। ਕਿੱਦਾਂ ਕਿੱਦਾਂ ਲੱਗ ਰਿਹਾ ਗੁਰਵਿੰਦਰ ਗੱਡੀ ਦਾ ਕਿੱਦਾਂ ਹਿਸਾਬ ਕਿਤਾਬ?
ਠੀਕ ਹੈ, ਇਹਨਾਂ ਦਾ ਪਤਾ ਨਹੀਂ ਲੱਗਦਾ ਕਈ ਵਾਰੀ ਕਿੱਧਰ ਨੂੰ ਮੁੜਨਾ ਹੁੰਦਾ। ਚਲੋ ਕੋਈ ਨਹੀਂ, ਹੌਲੀ ਹੌਲੀ ਸੈੱਟ ਹੋ ਜੂਗਾ, ਟਿਕ ਜੂਗਾ।
ਹਾਂ, ਹੌਲੀ ਹੌਲੀ ਆ ਜਾਊ ਨਾ ਸੈਟਿੰਗ। ਤੇ ਬੜਾ ਵਧੀਆ ਇੱਥੋਂ ਯਾਰ, ਪੰਜਾਬ ਵਾਂਗੂ ਨਾ ਸਾਰਾ ਪੱਧਰਾ ਪੱਧਰਾ ਜਿਹਾ ਸਾਰਾ ਸਿਸਟਮ ਹੈ ਨਾ, ਤੇ ਯੂਕੇ ਵਾਂਗੂ ਇਹ ਉਤਾਰ ਚੜ੍ਹਾਅ ਜੇ ਨਹੀਂ ਹੈਗੇ।
ਸੇਮ ਆ ਖੇਤੀ ਆਪਣੇ ਪੰਜਾਬ ਵਰਗੀ, ਤੇ ਜਿਹੜੀ ਪੰਜਾਬ ਦੀ ਖੇਤੀ ਆਏ ਤੋਂ ਉਹਦੇ ਤੋਂ ਪ੍ਰਭਾਵਿਤ ਆ ਕਹਿੰਦੇ ਆ ਕਿ ਇਹਦੇ ਕਰਕੇ ਹੀ ਆ, ਮਤਲਬ ਕਿ ਇਹਦੇ ਇਹ- ਇਹਦਾ ਪੈਟਰਨ ਹੀ ਫੋਲੋ ਕਰਦੇ ਆ ਆਪਾਂ ਵੀ।
ਹਾਂ ਤੇ ਅੱਛਾ ਅੱਛਾ ਅੱਛਾ, ਠੀਕ
ਕਣਕ ਕੁਣਕ ਸੇਮ ਆਪਣੇ ਵਾਂਗੂ ਹੁੰਦੀ ਆ, ਸਾਰਾ ਕੁਝ ਉਵੇਂ ਹੀ ਆ।
ਠੀਕ ਹੈ।
ਤੇ ਅੱਗੇ ਆਪਾਂ ਨੂੰ ਕਿਤੇ ਮਾੜੀ ਮਾੜੀ ਮੋਟੀ ਲੋਕੇਸ਼ਨ ਮਿਲੀ ਆ ਨਾ ਖੇਤਾਂ ਖੂਤਾਂ ਦੀ, ਤਾਂ ਆਪਾਂ ਦੇਖਾਂਗੇ ਆਪ ਵੀ ਹੈ ਨਾ ਤੇ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਆਪਾਂ ਲੋਕੇਸ਼ਨ ਤੇ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਆ ਉੱਥੇ। ਤੇ ਰੋਡ ਰੂਟ ਬੜੇ ਵਧੀਆ, ਤੇ ਸਾਡੇ ਪਿੰਡ ਦਾ ਮੁੰਡਾ ਜਿਹੜਾ ਉਹਨੇ ਦੱਸਿਆ ਕਹਿੰਦਾ ਦੁਬਈ ਵਾਂਗੂ ਹੀ ਆ, ਮਤਲਬ ਰੋਡ ਬੜੇ ਵਧੀਆ ਰੋਡ ਬਣੇ ਹੋਏ ਆ ਇੱਥੇ, ਤੇ ਸੇਮ ਹੀ ਆ। ਬਾਕੀ ਦੇਖਦੇ ਆ ਜਾ ਕੇ। ਆ ਦੇਖੋ, ਤੇ ਫਾਟਕ ਲੱਗ ਗਿਆ ਜੀ ਪੁਲ ਦੇ ਉੱਪਰ, ਕਿਉਂਕਿ ਥੱਲੋਂ ਦੀ ਸ਼ਿਪ ਨੇ ਲੰਘਣਾ, ਤਾਂ ਕਰਕੇ ਪੁਲ ਖੁੱਲ ਗਿਆ ਹੁਣ ਤੇ ਥੱਲੋਂ ਦੀ ਸ਼ਿਪ ਲੰਘੂਗੀ। ਤੇ ਇਹ ਚੱਕੇ ਗਏ ਆ ਫਾਟਕ ਜੀ। ਇੱਧਰੋਂ ਸ਼ਿਪ ਆ ਰਹੀ ਆ, ਤੁਹਾਨੂੰ ਦਿਖਾ ਦਿੰਦੇ ਆ। ਤੇ ਉੱਧਰ ਸ਼ਿਪ ਆ ਰਹੀ ਆ, ਇੱਥੋਂ ਲੰਘ ਜਾਣੀ ਆ, ਇੱਥੋਂ ਸਾਫ਼ ਦਿਖੂਗੀ ਜਦੋਂ ਇੱਧਰ ਆਉਣਾ ਹਨਾ। ਤੇ ਇਹੀ ਉਹ ਏਰੀਆ ਵਿੰਡ ਮਿਲਸ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਬਾਕੀ ਅੱਗੇ ਜਾ ਕੇ ਐਕਸਪਲੋਰ ਕਰਦੇ ਆ ਨਾ ਕੀ ਕੁਛ। ਤੇ ਪੂਰਾ ਜੈਤੋ ਵਾਲੇ ਫਾਟਕ ਵਾਂਗੂ ਜਮਾ ਚੱਕਦਾ ਕੰਮ, ਤੇ ਇੱਥੋਂ ਲੰਘ ਜਾਣੀ ਆ ਹੁਣ। ਤੇ ਪੂਰਾ ਬੜਾ ਵਧੀਆ ਨਵਾਂ ਐਕਸਪੀਰੀਅੰਸ ਆ ਕੁਛ। ਤੇ ਦੇਖਦੇ ਆ ਨਾ। ਤੇ ਇੱਧਰ ਆਊਗੀ ਸ਼ਿਪ, ਉਹ ਚੱਲੀ ਆ ਅੱਗੇ। ਤੇ ਆ ਦੇਖੋ, ਇਹਦੇ ਵਾਸਤੇ ਇਹਨਾਂ ਨੇ ਉਹ ਫਾਟਕ ਇੱਦਾਂ ਚੱਕਿਆ ਸੀਗਾ। ਬੜਾ ਵਧੀਆ ਸੀਨ ਸੀਗਾ ਯਾਰ, ਨਵਾਂ ਐਕਸਪੀਰੀਅੰਸ ਸੀਗਾ ਇਹ। ਕਿੱਦਾਂ ਲੱਗਿਆ ਗੁਰਵਿੰਦਰ ਇਹ? ਕੁਛ ਬੋਲਣਾ?
ਬਹੁਤ ਘੈਂਟ ਆ, ਬਹੁਤ ਘੈਂਟ ਆ।
ਘੈਂਟ ਆ ਯਾਰ ਸੀਨ ਇਹ। ਕਿੱਦਾਂ ਲੱਗਿਆ ਦੀਪੂ ਤੈਨੂੰ ਇਹ? ਵਧੀਆ ਆਨੰਦ ਆ ਗਿਆ ਸੀ।
ਬਹੁਤ ਵਧੀਆ, ਆਨੰਦ ਆ ਗਿਆ ਵੀਰੇ। ਨਵੀਂ ਚੀਜ਼ ਇੱਕ ਦੇਖਣ ਨੂੰ ਮਿਲੀ, ਪਰ ਦੇਖੀ ਤਾਂ ਹੈਗੀ ਵੀ ਇੱਕ ਦੁਬਾਰਾ
ਹਾਂ, ਠੀਕ ਹੈ ਗੱਲ।
ਇਹ ਥੋੜੀ ਜੀ ਵੱਖਰੀ ਸੀ।
ਆ ਇਹ ਮੇਰੇ ਲਈ ਜਮਾ ਨਵਾਂ ਸੀਗਾ ਸਿਸਟਮ, ਬੜਾ ਵਧੀਆ।
ਸੱਚੀ ਦੱਸ, ਯੂਕੇ 'ਚ ਵੀ ਦੇਖੀ ਨੀ ਤੂੰ?
ਨਹੀਂ ਨਹੀਂ ਨਹੀਂ, ਇੱਦਾਂ ਯੂਕੇ 'ਚ ਨਹੀਂ ਨਾ ਇੱਦਾਂ ਹੈਗਾ ਕੁਛ।
ਬ੍ਰਿਸਟਲ ਹੈਗਾ ਸਾਡੇ ਦਾ।
ਅੱਛਾ, ਤੇ ਚੱਲ ਜਦੋਂ ਬ੍ਰਿਸਟਲ ਆਏ ਤਾਂ ਉੱਥੇ ਵੀ ਇੱਕ ਵਾਰੀ ਨਾ ਸੀਨ ਕਰ ਲੈ।
ਹੋਰ। ਪਰ ਉਹ ਬੰਦ ਬਾਬੇ ਐ ਨਹੀਂ ਹੁੰਦਾ ਨਾ, ਡੇਲੀ ਬੰਦ ਨਹੀਂ ਹੁੰਦਾ, ਤਾਂ ਜਦੋਂ ਵੀ ਲੰਘਦੀ ਉਦੋਂ ਬੰਦ ਕਰ ਦਿੰਦੇ ਨੇ।
ਹਾਂਜੀ, ਪਹੁੰਚ ਚੁੱਕੇ ਆਪਾਂ। ਇਹ welcome to the Genius Chance. ਇਹ ਨਾਂ ਨਹੀਂ ਲੈਣਾ ਆਉਂਦਾ ਆਪਾਂ ਨੂੰ, ਥੋੜਾ ਜਿਹਾ ਟਫ ਆ, ਕਿਉਂਕਿ ਇਹਨਾਂ ਦੀ ਆਪਦੀ ਭਾਸ਼ਾ 'ਚ ਡੱਚ 'ਚ ਲਿਖਿਆ ਹੋਇਆ। ਤੇ ਬੜਾ ਵਧੀਆ ਸਿਸਟਮ ਆ। ਦੇਖਦੇ ਹਾਂ ਆਪਾਂ ਜਾ ਕੇ ਕੀ ਭਾਅ ਵਿਕਦੀ ਹੈ ਇੱਥੇ। ਫੋਟੋਆਂ ਫੋਟੋਆਂ ਖਿੱਚਦੇ ਆ, ਕਿਸੇ ਨੇ ਫੋਟੋ ਕਰਾਉਣੀ ਹੋਵੇ ਗਰੁੱਪ ਆ, ਭਾਈ ਹੈ ਕੈਮਰੇ ਵਾਲਾ, ਫੋਟੋ ਖਿੱਚਦਾ ਹੈ। ਦੇਖਦੇ ਹਾਂ ਜਾ ਕੇ, ਉਹ ਲੱਗੀਆਂ ਹੋਈਆਂ ਨੇ ਵਿੰਡ ਮਿਲਸ।